ਆਹ ਦੇਖੋ ਜੀ, ਇੱਕ ਆਹ ਕਲਰ ਹੈ, ਇਹ ਵੀ ਪਿਓਰ ਕਾਟਨ ਦਾ ਸੂਟ ਹੈ। ਆਹ ਦੇਖੋ, ਇਹਦੇ ਨੈਕ ਤੇ ਇਸ ਤਰ੍ਹਾਂ ਕਰਕੇ ਫਲਾਰ ਵਾਲਾ ਡਿਜ਼ਾਈਨ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਆਹ ਇਹਦੀ ਬਾਟਮ ਹੈ ਤੇ ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ। ਆਹ ਇਹਦਾ ਦੁਪੱਟਾ ਹੈ, ਐਨ ਖੁੱਲ੍ਹਾ ਡੁੱਲਾ ਦੁਪੱਟਾ ਹੈ। ਤੇ ਇਹਦਾ ਰੇਟ ਹੈਗਾ ਆ 550 ਰੁਪਈਆ ਜੀ। ਸਕਰੀਨਸ਼ਾਟ ਲਈ ਜਾਓ। ਆਹ ਸ਼ਰਟ ਹੈ ਜੀ, ਆਹ ਇਹਦੀ ਬਾਟਮ ਹੈ ਜੀ। ਤੇ ਆਹ ਇਹਦਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਆਹ ਦੇਖੋ, 500 ਰੁਪਏ ਦਾ ਸੂਟ ਹੈ। ਜਿਹਨੂੰ ਪਸੰਦ ਆਇਆ ਸਕਰੀਨਸ਼ਾਟ ਲਓ ਔਰ ਮੈਨੂੰ ਪਾ ਦਿਓ। ਨੈਕਸਟ ਸੂਟ ਹੈ ਇਹ। ਇਹ ਵੀ ਮਲਟੀ ਕਲਰ ਦਾ ਸੂਟ ਹੈ। ਆ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ ਔਰ ਇਹਦੇ ਨੈਕ ਤੇ ਵਰਕ ਹੈ। ਇਹ ਇਹਦੀ ਬਾਟਮ ਹੈ। ਤੇ ਆ ਇਹਦਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਆ ਦੇਖੋ, ਇਹਦਾ ਬਹੁਤ ਹੀ ਸੋਹਣਾ ਦੁਪੱਟਾ ਹੈ। ਈਵਨ ਕਿ ਇਹ ਦੁਪੱਟਾ ਮੈਨੂੰ ਬਹੁਤ ਪਸੰਦ ਹੈ। ਆ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। 600 ਰੁਪਿਆ ਇਹ ਸੂਟ ਦਾ ਰੇਟ ਹੈ। ਆਹ ਦੇਖੋ, ਆਹ ਗ੍ਰੀਨ ਕਲਰ 'ਚ ਸੂਟ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ। ਜੈਪੁਰੀ ਪ੍ਰਿੰਟ ਦੇ ਵਿੱਚ ਹੈ, ਨੈਕ ਤੇ ਵਰਕ ਹੈ। ਆਹ ਦੇਖੋ, ਆਹ ਇਹਦੀ ਬਾਟਮ ਹੈ। ਤੇ ਆਹ ਇਹਦਾ ਦੁਪੱਟਾ ਹੈ।
ਆਹ ਦੇਖੋ, ਬਹੁਤ ਹੀ ਸੋਹਣਾ ਸੂਟ ਹੈ ਜੀ। ਪਲੀਜ਼ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲਓ ਔਰ ਮੈਨੂੰ ਪਾ ਦਿਓ। ਆਹ ਦੇਖੋ, ਆਹ ਵੀ ਬਹੁਤ ਪਿਆਰਾ ਕੰਸੈਪਟ ਹੈ। ਆਹ ਦੇਖੋ, ਇਹਦੇ ਉੱਪਰ ਆਹ ਦੇਖੋ ਹਲਕਾ ਹਲਕਾ ਸੀਕੁਐਂਸ ਵਰਕ ਕੀਤਾ ਹੋਇਆ ਹੈ। ਆਹ ਦੇਖੋ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਔਰ ਆਹ ਇਹਦੀ ਬਾਟਮ ਹੈ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਆਹ ਦੇਖੋ, ਬਹੁਤ ਸੋਹਣਾ ਜਿਹਾ ਦੁਪੱਟਾ ਹੈ ਇਹਦਾ, ਕਾਟਨ ਦਾ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ ਹੈ। 600 ਰੁਪਈਆ ਇਹਦਾ ਪ੍ਰਾਈਸ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਸੂਟ ਹੈ, ਤੁਸੀਂ ਦੇਖੋ। ਔਰ ਆਹ ਇਹਦੀ ਨਾਲ ਬਾਟਮ ਹੈ, ਪਰ ਇਹਦੇ ਨਾਲ ਦੁਪੱਟਾ ਨਹੀਂ ਹੈ, ਬਗੈਰ ਦੁਪੱਟੇ ਤੋਂ ਸੂਟ ਹੈ। ਬਹੁਤ ਸੋਹਣਾ ਸੂਟ ਹੈ। 600 ਰੁਪਈਆ ਇਹਦਾ ਪ੍ਰਾਈਸ ਹੈ। ਠੀਕ ਹੈ, ਜਿਹਨੂੰ ਵੀ ਪਸੰਦ ਹੈ ਸਕਰੀਨਸ਼ਾਟ ਲਓ ਔਰ ਮੈਨੂੰ ਜਲਦੀ ਜਲਦੀ ਪਾ ਦਿਓ। ਆਹ ਦੇਖੋ, ਇਹ ਵੀ ਸੂਟ ਬਹੁਤ ਪਿਆਰਾ ਹੈ, ਕਾਟਨ ਦਾ ਸੂਟ ਹੈ ਔਰ ਗਲੇ ਦੇ ਉੱਪਰ ਆਹ ਦੇਖੋ ਮਿਰਰ ਵਰਕ ਹੈ, ਬਹੁਤ ਸੋਹਣਾ। 600 ਰੁਪਈਆ ਇਹਦਾ ਪ੍ਰਾਈਸ ਹੈ। ਔਰ ਆਹ ਬਾਟਮ ਹੈ ਔਰ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਇਹਦਾ। ਆਹ ਦੇਖੋ, ਕਾਟਨ ਦਾ ਦੁਪੱਟਾ ਹੈ। ਪਲੀਜ਼ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲਓ ਔਰ ਮੈਨੂੰ ਭੇਜ ਦਿਓ। ਆਹ ਦੇਖੋ ਜੀ, ਆਹ ਵੀ ਕੁੜਤੀ ਬਹੁਤ ਸੋਹਣੀ ਹੈ। ਇਹ ਕੁੜਤੀ ਖਾਦੀ ਕਾਟਨ ਵਿੱਚ ਹੈ, ਬਹੁਤ ਹੀ ਪਿਆਰਾ ਕੱਪੜਾ ਹੈ। ਅਗਰ ਇਹ ਵੀ ਲੈਣੀ ਤਾਂ ਤੁਸੀਂ ਲੈ ਸਕਦੇ ਹੋ। 500 ਦੀ ਇਕੱਲੀ ਕੁੜਤੀ ਹੈ। ਠੀਕ ਹੈ। ਆਹ ਦੇਖੋ ਜੀ, ਆਹ ਵੀ ਬਹੁਤ ਹੀ ਸੋਹਣਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ। ਆਹ ਦੇਖੋ, ਇਹਦੇ ਵੀ ਨੈਕ ਤੇ ਹਲਕਾ ਹਲਕਾ ਮਿਰਰ ਵਰਕ ਕੀਤਾ ਹੋਇਆ ਹੈ। ਆਹ ਇਹਦੀ ਬਾਟਮ ਹੈ। ਤੇ ਬਹੁਤ ਸੋਹਣਾ ਜਿਹਾ ਇਹਦਾ ਦੁਪੱਟਾ ਹੈ। ਬਿਲਕੁਲ ਸੌਫਟ ਜਿਹਾ ਦੁਪੱਟਾ ਹੈ, ਬਹੁਤ ਹੀ ਸੋਹਣਾ ਸੂਟ ਹੈ। 500 ਰੁਪਈਏ ਇਹਦਾ ਪ੍ਰਾਈਸ ਹੈ।
ਆਹ ਦੇਖੋ, ਆਹ ਵੀ ਖਾਦੀ ਕਾਟਨ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਨੇ ਪੂਰਾ ਸੂਟ ਲੈਣਾ ਤਾਂ ਪੂਰਾ ਵੀ ਲੈ ਸਕਦਾ। ਇਹਦੇ ਵਿੱਚੋਂ ਅਗਰ ਕੁੜਤੀ ਦੀ ਮਤਲਬ ਲੈਣੀ ਹੋਵੇ, ਸ਼ਰਟ ਇਕੱਲੀ ਲੈਣੀ ਹੋਵੇ ਮਤਲਬ, ਉਹ ਵੀ ਤੁਸੀਂ ਲੈ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਦੀਆਂ ਲਾਈਨਾਂ ਨੇ ਤੇ ਬਹੁਤ ਸੋਹਣਾ ਇਹ ਵੀ ਸੂਟ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਆਹ ਦੇਖੋ ਪਿੰਕ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਸੂਟ ਵੀ ਬਗੈਰ ਦੁਪੱਟੇ ਤੋਂ ਹੈ, ਬਟ ਬਹੁਤ ਸੋਹਣਾ ਹੈ। ਜਿਸ ਤਰ੍ਹਾਂ ਮਰਜ਼ੀ ਘਰ ਦੁਪੱਟੇ ਪਏ ਹੁੰਦੇ ਕਈ ਵਾਰੀ, ਤੁਸੀਂ ਉਹ ਵੀ ਦੁਪੱਟੇ ਲੈ ਕੇ ਡਾਈ ਕਰਵਾ ਸਕਦੇ ਹੋ। ਚਾਹੇ ਗ੍ਰੇ ਕਲਰ ਦਾ ਕਰਵਾ ਲਓ, ਚਾਹੇ ਪਿੰਕ ਕਲਰ ਦਾ ਕਰਵਾ ਲਓ। ਇਹ ਵੀ ਬਹੁਤ ਸੋਹਣਾ ਕੰਸੈਪਟ ਬਣ ਰਿਹਾ ਹੈ। ਜੇ ਲੈਣਾ ਤਾਂ ਜਲਦੀ ਕਰਕੇ ਤੁਸੀਂ ਸਕਰੀਨਸ਼ਾਟ ਲਓ ਔਰ ਮੈਨੂੰ ਪਾਓ। ਆਹ ਵੀ ਬਹੁਤ ਪਿਆਰਾ ਕਲਰ ਹੈ। ਆਹ ਦੇਖੋ, ਇਹਦੇ ਵੀ ਆ ਦੇਖੋ ਨੈਕ ਤੇ ਡਿਜ਼ਾਈਨ ਹੈ ਔਰ ਘੇਰੇ ਦੇ ਉੱਪਰ ਲੈਸ ਲੱਗੀ ਹੋਈ ਹੈ। ਇਹ ਵੀ ਬਹੁਤ ਪਿਆਰੀ ਲੈਸ ਲੱਗੀ ਹੋਈ ਹੈ। ਆ ਇਹਦੀ ਬੈਕ ਸਾਈਡ ਹੈ। ਆ ਦੇਖੋ, ਬੈਕ ਸਾਈਡ ਵੀ ਬਹੁਤ ਪਿਆਰੀ ਹੈ। ਆ ਦੇਖੋ, ਆ ਇਹਦੇ ਨਾਲ ਬਾਟਮ ਹੈ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਆ ਦੇਖੋ, ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ। ਬਿਲਕੁਲ ਸੌਫਟ ਕਾਟਨ ਦਾ ਦੁਪੱਟਾ ਹੈ। ਆਹ ਦੇਖੋ, ਇਹ ਰੈੱਡ ਕਲਰ ਦਾ ਸੂਟ ਹੈ। ਬਹੁਤ ਹੀ ਪਿਆਰਾ ਰੈੱਡ ਕਲਰ ਹੈ। ਆ ਦੇਖੋ, ਇਹ ਆਲ ਓਵਰ ਇਸ ਤਰ੍ਹਾਂ ਕੁੜਤੀ ਹੈ। ਆ ਇਹਦੀ ਬਾਟਮ ਹੈ। ਬਾਟਮ ਦੇ ਉੱਪਰ ਆ ਦੇਖੋ ਪੱਟੀ ਵੀ ਹੈ। ਅਗਰ ਮੂਹਰੀਆਂ ਤੇ ਲਗਾਣੀ ਹੋਵੇ ਤੇ ਤੁਸੀਂ ਲਗਾ ਸਕਦੇ ਹੋ, ਚਾਹੇ ਸ਼ਰਟ ਤੇ ਕਟਵਾ ਕੇ ਲਗਾ ਸਕਦੇ ਹੋ ਤੁਸੀਂ। ਆ ਇਹਦਾ ਦੁਪੱਟਾ ਹੈ। ਇਹ ਵੀ ਬਹੁਤ ਪਿਆਰਾ ਸੂਟ ਹੈ ਔਰ ਸਿਰਫ 600 ਦਾ ਸੂਟ ਹੈ। ਜਿਸ ਵੀ ਭੈਣ ਨੇ ਲੈਣਾ ਹੋਵੇ, ਸਕਰੀਨਸ਼ਾਟ ਲਓ ਔਰ ਜਲਦੀ ਜਲਦੀ ਮੈਨੂੰ ਪਾ ਦਿਓ। ਆਹ ਦੇਖੋ, ਆਹ ਵੀ ਸੂਟ ਬਹੁਤ ਸੋਹਣਾ ਹੈ।
ਆਹ ਦੇਖੋ ਇਹਦੀ ਸ਼ਰਟ ਔਰ ਇਹ ਨੈਕ, ਇਹ ਬਾਟਮ ਔਰ ਇਹ ਦੁਪੱਟਾ ਇਹਦਾ। ਇਹ ਵੀ ਦੁਪੱਟਾ ਬਹੁਤ ਹੀ ਸੌਫਟ ਹੈ ਕਾਟਨ ਦਾ। 600 ਰੁਪਏ ਦਾ ਸੂਟ ਹੈ। ਥੋੜ੍ਹਾ ਆਹ ਦੇਖੋ, ਇਹ ਆਲ ਓਵਰ ਸੂਟ ਹੈ। ਆਹ ਦੇਖੋ, ਆਹ ਦੇਖੋ, ਬਹੁਤ ਹੀ ਪਿਆਰਾ ਕਲਰ ਹੈ, ਇਹ ਵੀ ਕਾਟਨ ਦਾ ਸੂਟ ਹੈ। ਆਹ ਦੇਖੋ, ਬਹੁਤ ਹੀ ਸੋਹਣਾ ਕਲਰ ਹੈ। ਇਹ ਸਾਰਾ 500 ਦਾ ਸੂਟ ਹੈ ਜੀ। ਆਹ ਦੇਖੋ ਜੀ, ਆਹ ਬਟਿਕ ਵਾਲਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ ਇਹ ਵੀ। ਆਹ ਦੇਖੋ, ਔਰ ਪਿਓਰ ਕਾਟਨ, ਬਿਲਕੁਲ ਪਿਓਰ ਕਾਟਨ ਹੈ। ਆਹ ਇਹਦੀ ਬਾਟਮ ਹੈ, ਬਾਟਮ ਵੀ ਬਹੁਤ ਪਿਆਰੀ ਹੈ। ਆਹ ਦੇਖੋ, ਤੇ ਆਹ ਇਹਦਾ ਦੁਪੱਟਾ ਹੈ। ਦੁਪੱਟਾ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਔਰ ਕਿੰਨਾ ਪਿਆਰਾ ਦੁਪੱਟਾ ਹੈ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਔਰ ਬਹੁਤ ਹੀ ਪਿਆਰਾ ਟੂ ਸਾਈਡ ਦੁਪੱਟਾ ਹੈ। ਵਿੱਚ ਜਿਵੇਂ ਬਾਟਮ ਦੇ ਵਿੱਚ ਬਣਿਆ ਹੋਇਆ ਹੈ ਗੋਲ ਗੋਲ ਰਾਊਂਡ ਜਿਹਾ, ਇਸੇ ਤਰ੍ਹਾਂ ਦੁਪੱਟੇ 'ਚ ਹੈ ਔਰ ਬਹੁਤ ਪਿਆਰਾ ਸੂਟ ਹੈ ਇਹ। ਇਹਦਾ ਰੇਟ 800 ਰੁਪਈਆ ਹੈ। ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਜਲਦੀ ਦੱਸਿਓ।